ਇਹ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਔਰ ਮੈਂ ਵੀ ਉਹ ਵੀਡੀਓ ਦੇਖੀ ਆ ਇਹ ਇਦਾਂ ਦੀ ਕਿਸੇ ਸੱਜਣ ਨੇ ਵੀਡੀਓ ਬਣਾ ਕੇ ਭਾਈ ਹੋएगी ਪਰ ਟੈਂਪੋ ਸਟੈਂਡ ਤੋਂ ਸਟੇਡੀਅਮ ਵਿੱਚ ਚਲ ਜਓ ਤੁਹਾਨੂੰ ਹੋ ਜਾਣਾ ਇਹੋ ਜਿਹੇ ਲੋਕ ਮਿਲ ਲਗੇ ਚਿੱਟੇ ਦੇ ਨਸ਼ੇ ਦੇ ਵਿੱਚ ਉਮੜਿਆਂ ਦੇ ਰੰਗ ਟੰਗ ਹੀ ਉੱਡ ਕੇ ਛੋਟੀ ਉਮਰ ਦੇ ਬੱਚੇ ਨਾਲ ਲੜ ਖੜਾਉਂਦੇ ਕੁਝ ਵੀ ਲੜ ਖੜਾ ਆਉਂਦਾ ਉੱਥੇ ਗਰਾਊਂਡ ਦੇ ਵਿੱਚ ਗਰਾਊਂਡ ਦੇ ਬਾਹਰ ਤੇ ਹੁੰਦੇ ਬਹੁਤ ਵੱਡੀ ਮਾਤਰਾ ਨਾਲ ਜਿਹੜਾ ਚਿੱਟਾ ਵੇਚ ਰਿਹਾ ਸੁਜਾਨਪੁਰ ਦੇ ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਉਹਨਾਂ ਪੁਲਿਸ ਦਾ ਧਿਆਨ ਨਾ ਪ੍ਰਸ਼ਾਸਨ ਦਾ ਸਰਕਾਰਾਂ ਗੰਨੇ ਨਾ ਬੋਰਡ ਦਾਬੇ ਕਿਤੇ ਉਹ ਕੰਦੇ ਬੋਰਡ ਕਿਸ ਦੇਖੋ ਅੰਮਰਸਾਹਬ ਦੇ ਵਿੱਚ ਆਪ ਜੀ ਦਾ ਵਿਧਾਇਕ ਰਿਟਾਇਰਡ ਆਈਪੀਐਸ ਅਫਸਰ ਜੀ ਉਹਨਾਂ ਦੇ ਹਾਈ ਕਾਲ ਰਿਟਾਇਰਮੈਂਟ ਤੋਂ ਬਾਅਦ ਐਮਐਲਏ ਬਣੇ ਨਾ ਉਹਨਾਂ ਨੇ ਖੁਦ ਕਿਹਾ ਕਿ ਆਪ ਸਰਕਾਰ ਜਿਹੜਾ ਚਿੱਟਾ ਵਕਾ ਰਹੀ ਉਹਨਾਂ ਜਿਹਨਾਂ ਨੇ ਚਿੱਟਾ ਬੰਦ ਕਰਾਉਣਾ ਉਹ ਆਪ ਚ ਲਾਉਂਦੇ ਨਾ ਉਹਨਾਂ ਦਾ ਵਿਧਾਇਕ ਮੰਨਦਾ ਇਸ ਗੱਲ ਨੂੰ ਵੀ ਸਾਡੇ ਐਮਐਲਏ ਚਿੱਟਾ ਵੇਜਦੇ ਨਾ ਪ੍ਰਸ਼ਾਸਨ ਵੀ ਕੰਨਾ ਚੱਲਦਾ ਔਰ ਪ੍ਰਸ਼ਾਸਨ ਜਿੰਨੀ ਵਾਰੀ ਮਰਜੀ ਕੋ ਪ੍ਰਸ਼ਾਸਨ ਇਸ ਬਾਰੇ ਧਿਆਨ ਹੀ ਨਹੀਂ ਦੇਇਆ ਜੀ ਮੰਗ ਹੀ ਕਰ ਸਕਦਾ ਇਸ ਤੋਂ ਵੱਧ ਹੋਰ ਕੀ ਕਰ ਸਕਦਾ ਸਰ ਜਿਹੜੀ ਵੀਡੀਓ ਚਿੱਟੇ ਪਿੰਦੇ ਦੇ ਮੁੰਡੇ ਦੀ ਜਿਹੜੀ ਵਾਇਰਲ ਹੋਈ ਹੈ ਇਹ ਖਾਲੀ ਇੱਕ ਘਰ ਦਾ ਮਸਲਾ ਨਹੀਂ ਇੱਕ ਮੁੰਡੇ ਦੇ ਨਾਲ ਨਹੀਂ ਹੈਗਾ ਇਹ ਸ਼ਹਿਰ ਦੇ ਵਿੱਚ ਪਿੰਡਾਂ ਦੇ ਵਿੱਚ ਇੱਥੋਂ ਤੱਕ ਕਿ ਸ਼ਹਿਰ ਦੀਆਂ ਗਲੀਆਂ ਦੇ ਵਿੱਚ ਕਰਿਆਨੇ ਦੀਆਂ ਦੁਕਾਨਾਂ ਦੇ ਉੱਤੇ ਅਇਕਲ ਸ਼ਰੇਆਮ ਜਿਹੜਾ ਚਿੱਟਾ ਉਹ ਵੇਚਿਆ ਜਾ ਰਿਹਾ ਹੈ ਔਰ ਪ੍ਰਸ਼ਾਸਨ ਦੇ ਮਿਲੀ ਭਗਤ ਤੋਂ ਬਿਨਾਂ ਨਹੀਂ ਵੇਚਿਆ ਜਾ ਰਿਹਾ ਇਹ ਜਿਹੜਾ ਸਜਾਣਪੁਰ ਹਲਕੇ ਦਾ ਐਸਚਓ ਹੈ ਦੀ ਮਿਲੀ ਭਗਤਾਂ ਇਹਦੀ ਮਿਲੀ ਭਗਤਾਂ ਦੇ ਚਿੱਟਾ ਵੇਚਿਆ ਜਾ ਰਿਹਾ ਮੈਂ ਪੁਨੀਤ ਸਿੰਘ ਅਖਿਲ ਭਾਰਤੀ ਹਿੰਦੂ ਸਖਸ਼ਾ ਸਮਿਤੀ ਦਾ ਜ਼ਿਲ੍ਹਾ ਪ੍ਰਧਾਨ ਆ ਅਸੀਂ ਐਸਚਓ ਦਾ ਜਿਹੜਾ ਇਹਦਾ ਵਿਰੋਧ ਕਰਾਂਗੇ ਔਰ ਪ੍ਰਸ਼ਾਸਨ ਦਾ ਵਿਰੋਧ ਕਰਾਂਗੇ ਐਸਚਓ ਸਜਾਣਪੁਰ ਦਾ ਇਹ ਪੁਤਲਾ ਫੋਕਾਂਗੇ ਜੇ ਚਿੱਟਾ ਬੰਦ ਨਾ ਹੋਇਆ ਵੱਡੀ ਸਰਕਾਰ ਆਈਆਂ ਵੱਡੇ ਪ੍ਰਸ਼ਾਸਨ ਆਇਆ ਬڑے ਐਸਐਸਪੀ ਆਏ ਲੇਕਿਨ ਐਸਐਸਪੀ ਕੱਖ ਵਰਗਾ ਜਿਹੜੇ ਐਸਐਸਪੀ ਪਠਾਨਕੋਟ ਰਹਿ ਕੇ ਗਏ ਨੇ ਉਹਦੇ ਵਰਗਾ ਕੋਈ ਐਸਐਸਪੀ ਨਹੀਂ ਆਇਆ ਜਿਨ੍ਹਾਂ ਨੇ ਜਿਹੜੇ ਚਿੱਟੇ ਦੇ ਸੌਦਾਗਰ ਸੀ ਜਿਹੜੇ ਚਿੱਟੇ ਵੇਚਦੇ ਸੀ ਉਹਨਾਂ ਦੀ ਪ੍ਰੋਪਟੀਆਂ ਤੱਕ ਜਿਹੜੀ ਉਹਨਾਂ ਨੇ ਜ਼ਬਤ ਕਰਨ ਦਾ ਕਰਤਾ ਲੇਕਿਨ ਜਿਹੜਾ ਚੰਗਾ ਐਸਐਸਪੀ ਆਂਦਾ ਇੱਥੇ ਉਹਨੂੰ ਇਹ ਸਰਕਾਰਾਂ ਟਿਕਣ ਨਹੀਂ ਦਿੰਦੀਆਂ ਕਿਉਂਕਿ ਇਹ ਸਰਕਾਰਾਂ ਦੇ ਮਿਲੀ ਭਗਤ ਹੈ ਇਹ ਪ੍ਰਸ਼ਾਸਨ ਦੀ ਮਿਲੀ ਭਗਤ ਹੈ ਕਿਉਂਕਿ ਫਿਰ ਉਹਨਾਂ ਨੂੰ ਮਹੀਨੇ ਦੇ ਜਾਂਦੇ ਨਹੀਂ ਇਹਨਾਂ ਸਾਰਿਆਂ ਦਾ ਮਹੀਨਾ ਲੱਗਦਾ ਪੁਲਿਸ ਪ੍ਰਸ਼ਾਸਨ ਦੇ ਚਿੱਟਿਆਂ ਦੇ ਘਰ ਜਾ ਕੇ ਮਹੀਨੇ ਲੈਣਾ ਸ਼ੁਰੂ ਕਰ ਦਿੱਤੇ ਤੇ ਲੇਕਿਨ ਪ੍ਰਸ਼ਾਸਨ ਦਾ ਔਰ ਪੁਲਸ ਵਿਭਾਗ ਦਾ ਨੇ ਉਤਰਫ ਕੋਈ ਧਿਆਨ ਨਹੀਂ ਕਿਉਂਕਿ ਕਮਾਊ ਪੁੱਤਰ ਨੇ ਸਰਕਾਰਾਂ ਦੇ ਇਸ ਕਰਕੇ ਸਾਡੀ ਪ੍ਰਸ਼ਾਸਨ ਤੋਂ ਮੰਗਾ ਚੰਗੇ ਐਸਐਸਪੀ ਡੀਆਈਜੀ ਸਾਭ ਤੋਂ ਮੰਗਾ ਸਾਡੇ ਕਿ ਇਹਨੇ ਜਿਹੜੇ ਚਿੱਟੇ ਦੇ ਸਬਾਗਰ ਨੇ ਇਹਨਾਂ ਦੇ ਨਕੀਲ ਪਾਈ ਜਾਏ ਔਰ ਐਸਐਚਓ ਸਜਾਣਪੁਰ ਨੂੰ ਇਥੋਂ ਬਦਲਿਆ ਜਾਏ ਜੈ ਹਿੰਦ ਜੈ ਬਾਲ ਮਾਮਲਾ ਸਰ ਇਹ ਆ ਕਿ ਆਪਣੇ ਸਾਡੇ ਮਹੱਲੇ ਦੇ ਵਿੱਚ ਹੀ ਪੁਸ਼ ਤਤਵ ਨਸ਼ਾ ਵਿਰੋਧੀ ਇੰਨਾ ਕ ਨਸ਼ਾ ਚੱਲਦਾ ਵੀ ਇੱਥੇ ਦਿਨ ਰਾਤ ਇਨਾਂ ਦੇ ਨਰਾਜ਼ਾ ਨਹੀਂ ਪਤਾ ਨਾ ਆਪਣੀ ਸੇਧ ਦਾ ਪਤਾ ਔਰ ਸ਼ਰਿਆਮ ਨਸ਼ਾ ਚੱਲਦਾ ਤੇ ਔਰ ਸਰਕਾਰ ਸੁੱਤੀ ਪਈ ਆ ਸਰਕਾਰਾਂ ਹੀ ਨਸ਼ਾ ਚਲਾਉਂਦੀ ਆ ਤੇ ਇਹ ਨਸ਼ਾ ਇਥੋਂ ਦਾ ਘਾਰਿਆ ਜਦ ਸਰਕਾਰਾਂ ਪਿੱਛੋਂ ਨਸ਼ਾ ਬੰਦ ਕਰ ਦੇਣੀਆਂ ਤੇ ਇਹ ਕਿਥੋਂ ਨਸ਼ਾ ਆਪਣਾ ਲਿਆਣਗੇ ਇਸੇ ਕਰਕੇ ਸਰਕਾਰ ਸੁੱਤੀ ਪਈ ਆ ਪ੍ਰਸ਼ਾਸਨ ਵੀ ਸਤਾ ਪਿਆ ਇਹਦੇ ਧਿਆਨ 'ਚ ਨਹੀਂ ਆ ਕਿ ਸ਼ਰਿਆਮ ਨਸ਼ਾ ਬਿਗ ਰਿਹਾ ਇਥੋਂ ਆ ਰਿਹਾ ਨਸ਼ਾ ਇਸ ਕਰਕੇ ਸਰਕਾਰ ਦਾ ਸਰਕਾਰਾਂ ਦਾ ਪੂਰਾ ਹੱਥ ਨਸ਼ਾ ਵੇਚਣ ਦਾ ਹੋਰ ਪ੍ਰਸ਼ਾਸਨ ਦਾ ਵੀ ਫਿਰ ਪੂਰਾ ਹੀ ਸਾਡੇ ਹਿਸਾਬ ਨਾਲ ਦੇ ਪ੍ਰਸ਼ਾਸਨ ਦਾ ਵੀ ਪੂਰਾ ਹੀ ਹੱਥ ਹੋਏਗਾ ਜਿਹੜਾ ਕਿ ਸ਼ਰਿਆਮ ਜਿਹੜਾ ਨਸ਼ਾ ਚੱਲਦਾ ਪਿਆ ਆ ਇਸ ਕਰਕੇ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਜਿਹੜੇ ਮੁੰਡੇ ਸ਼ਰਿਆਮ ਬਦੀ ਵਾਦੀ ਜਿਹੜੀ ਨੌਜਵਾਨ ਮੁੰਡੇ ਅੱਜ ਕੱਲ ਨਿੱਕ ਛੋਟੇ ਤੋਂ ਛੋਟਾ ਬੱਚਾ ਵੀ ਚਿੱਟੇ ਦਾ ਮਰੀਜ਼ ਹੋ ਰਿਹਾ ਪਰ ਸਾਨੂੰ ਇਹ ਨਹੀਂ ਸਮਝ ਲੱਗਦੀ ਕਿ ਚਿੱਟਾ ਆ ਰਿਹਾ ਕਿੱਥੋਂ ਰਿਹਾ ਏ ਔਰ ਜਿਹੜੇ ਇਹਦੇ ਵੱਡੇ ਖੁਲਾਸੇ ਆ ਉਹ ਚਿੱਟੇ ਵਾਲੇ ਦੇ ਜ਼ਿਲ੍ਹਾ ਪ੍ਰਸ਼ਾਸਨ ਉਹਦੀ ਸ਼ਾਨ ਵੀ ਨ ਘਰੇਗਾ ਤੇ ਬੜੇ ਗਰੁੱਪ ਵੱਦ ਵੱਦ ਪ੍ਰਸ਼ਾਸਨ ਇਹਨਾਂ ਨੂੰ ਚਟਿਆਲਿਆਂ ਤੋਂ ਫੜ ਸਕਦਾ ਪਰ ਪ੍ਰਸ਼ਾਸਨ ਅਗੇ ਹੀ ਬੇਨਤੀ ਆ ਕਿ ਚਟਿਆਲਿਆਂ ਦੇ ਨੇਕੀਲ ਕੱਸੀ ਜਾਏ ਔਰ ਜਿਹੜੀ ਮਾਵਾਂ ਦੇ ਪੁੱਤ ਮਾਰਿਆ ਚਟਾ ਬੀਪੀ ਕੇ ਔਰ ਮਾਰਿਆ ਤੇ ਇਹ ਹੀ ਬਚਾਅ ਹੋ ਸਕਦਾ ਪ੍ਰਸ਼ਾਸਨ ਜੇ ਪ੍ਰਸ਼ਾਸਨ ਜਾਗੇ ਤਾਂ ਪਰ ਜਿੱਥੇ ਤੱਕ ਲੱਗਦਾ ਕਿ ਪ੍ਰਸ਼ਾਸਨ ਨੇ ਨਹੀਂ ਜਾਗ ਰਹਾ ਕਿਉਂਕਿ ਸਰਕਾਰਾਂ ਦਾ ਬੁਰਾ ਹੱਥ ਆ ਜਟਾ ਵੇਚਣ ਚ ਤੇ ਆਪ ਕਿਤੇ ਕਿਤੇ ਫਿੱਕ ਰਿਹਾ ਜੀ ਭਈ ਸਿਆਣਾਂ ਬਟ ਜਿਹੜੀ ਮੱਦੀ ਗਲੀ ਵੜ ਜਾਂਦੀ ਸੀ ਜਿੱਥੇ ਮਰਜੀ ਜਿਹੜੀ ਮਰਜੀ ਗਲੀ ਵੜ ਜਾਓ ਇੱਥੇ ਤੱਕ ਕਿ ਫੋਨ ਤੇ ਕੰਟੈਕਟ ਆ ਪਾਜੀ ਮੈਂ ਇੱਥੇ ਖੜਾ ਇੱਥੇ ਆ ਕੇ ਦੇਜੋ ਆਪਾਂ ਨਾ ਕਿਸੇ ਦਾ ਕਿਉਂ ਲੈਣਾ ਕਿਉਂਕਿ ਨਾਮ ਲੈ ਕੇ ਚੰਗਾ ਨਹੀਂ ਲੱਗਦਾ ਹੈਗਾ ਇਸ ਕਰਕੇ ਇਹ ਪ੍ਰਸ਼ਾਸਨ ਨੂੰ ਆਪੇ ਖੁਦ ਪਤਾ ਲੱਗ ਜਾਣਾ ਕਿ ਪ੍ਰਸ਼ਾਸਨ ਹੀ ਇੱਥੋਂ ਤੱਕ ਅਕਿ ਪ੍ਰਸ਼ਾਸਨ ਹੀ ਚਲਾਉਂਦਾ ਫਿਰ ਚਿੱਟਾ ਲੋਕ ਨੂੰ ਤੁਹਾਨੂੰ ਸਭ ਨੂੰ ਪਤਾ ਹੈਗਾ ਪੁਛ ਨੂੰ ਪਤਾ ਹੈਗਾ ਪੁੱਛ ਨੂੰ ਪਾਜੀ ਪਤਾ ਹੈਗਾ ਕਿਉਂ ਨਹੀਂ ਹੋਏਗਾ ਪੁੱਛ ਲੋ ਪਤਾ ਤਾਂ ਹੀ ਇਹ ਕੰਮ ਹੋ ਰਿਹਾ ਗੰਦਾ ਕੰਮ ਹੋਣ ਤੋਂ ਪਹਿਲਾਂ ਪੁੱਛ ਲਈ ইনফਰਮੇਸ਼ਨ ਹੋ ਜੀ ਕਿ ਇੱਥੇ ਕੰਮ ਚੱਲ ਰਿਹਾ ਔਰ ਇੱਥੋਂ ਤੱਕ ਅਕਿ ਫਿਰ ਮੇਰੇ ਸਾਬ ਨਾਲ ਮਹੀਨਾ ਵੀ ਚੱਲਦਾ ਹੋਣਾ ਵੀਡੀਓ ਕਦੀ ਅੱਜ ਕੱਦ ਦੀ ਵੀਡੀਓ ਹੈ ਇਹ ਵੀਡੀਓ ਭਾਈ ਇਹ ਕੋਈ 3-4 ਦਿਨ ਪਹਿਲਾਂ ਦੀ ਵੀਡੀਓ ਹੈ ਮਹੀਨਾਵਾਲ ਦੀ ਵੀਡੀਓ ਹੈ ਜਿਤ ਤੱਕ ਨੂੰ ਲੱਗਦਾ ਮਹੀਨਾਵਾਲ ਦੇ ਲਾਗੇ ਛਾਕੇ ਵੀਡੀਓ ਹੈ ਹੋਰ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਦਿਨ ਕੇਲ ਕੱਸੀ ਜਾਏ ਫੇਰੀ ਬਿਚਾਓ ਹੱਸਦਾ ਨੋਜਾਣਾ ਦਾ ਇਸ ਤਰ੍ਹਾਂ ਨਹੀਂ ਹੋਣਾ ਇਹ ਵੀਡੀਓ ਭਾਈ ਮੈਨੂੰ ਵੀ ਆਪਣੇ WhatsApp ਤੇ ਥਰੂ ਆਈ ਗਏ ਦੋ ਗੂਗਲ ਚ ਤੇ ਉੱਥੋਂ ਮੈਂ ਦੇਖੀ ਵੀਡੀਓ ਤੇ ਫਿਰ ਮੈਂ ਭਾਈ ਉੱਥੋਂ ਦਾ ਕੁਝ ਸ਼ੇਅਰ ਕੀਤੀ ਅਗੇ ਉਹਨਾਂ ਅਗੇ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹ ਦਿਨ ਕੇਲ ਕੱਸੀ ਆ